ਪਹਿਲੀ ਚੀਜ਼, ਗੁਰੂ ਸਿੱਖ ਨੂੰ ਜੀਵਨ ਦਿੰਦਾ ਹੈ। ਦੂਜਾ, ਗੁਰੂ ਸਿੱਖ ਨੂੰ ਸੁੱਖ ਦਿੰਦਾ ਹੈ। ਤੀਜਾ, ਗੁਰੂ ਸਿੱਖ ਨੂੰ ਜਪਣ ਵਾਸਤੇ ਨਾਮ ਦਿੰਦਾ ਹੈ। ਨਾਮ ਜਪਦਿਆਂ ਮਹਿਸੂਸ ਹੁੰਦਾ ਗੁਰੂ ਮੇਰੇ ਅੰਗ ਸੰਗ ਹੈ। ਚੌਥੀ ਚੀਜ਼ ਜਿਹੜੀ ਦੁਨੀਆ ਦੇ ਬਾਜ਼ਾਰ 'ਚ ਕਿਤੇ ਨਹੀਂ ਮਿਲਦੀ, ਉਹ ਪਤਾ ਕੀ ਹੈ? ਦੁਨੀਆ ਵਿੱਚ ਲੋਕ ਗੁਣਾਂ ਦੇ ਕਦਰਦਾਨ ਨੇ, ਔਗਣਾਂ ਦੀ ਕਦਰ ਕੋਈ ਨਹੀਂ ਕਰਦਾ। ਸੁਣਿਓ ਧਿਆਨ ਨਾਲ, ਗੁਣਾਂ ਦੀ ਕਦਰ ਹੈ, ਔਗਣਾਂ ਦੀ ਦੁਨੀਆ ਵਿੱਚ ਕੋਈ ਕਦਰ ਨਹੀਂ ਹੈ। ਕਿਸੇ ਬਾਜ਼ਾਰ ਵਿੱਚ ਔਗਣ ਨਹੀਂ ਵਿਕਦੇ ਸੱਜਣੋਂ, ਗੁਣ ਵਿਕਦੇ ਨੇ। ਪਰ ਇੱਕ ਗੁਰੂ ਦਾ ਦਰ ਹੈ ਜਿੱਥੇ ਔਗਣਾਂ ਨਾਲ ਭਰਿਆ ਬੰਦਾ ਵੀ ਆ ਜਾਏ, ਇੱਥੇ ਔਗਣ ਵੀ ਵਿਕ ਜਾਂਦੇ ਨੇ, ਗੁਰੂ ਗੁਣ ਦੇ ਦਿੰਦਾ ਬਦਲੇ ਵਿੱਚ। ਇੱਥੇ ਔਗਣ ਵਿਕਣ ਪੱਲਰੀ, ਭਾਈ ਔਗਣਾਂ ਦੀ ਪੰਡ ਬੰਨ੍ਹ ਕੇ ਕੋਈ ਲੈ ਆਵੇ, ਉਹ ਵੀ ਗੁਰੂ ਦੇ ਦਰ ਉੱਤੇ ਆ ਕੇ ਵਿਕ ਜਾਂਦੀ ਹੈ। ਕਿਸੇ ਕੋਲ ਔਗਣ ਹੋਣ, ਗੁਰੂ ਔਗਣ ਲੈ ਲੈਂਦਾ ਹੈ, ਬਦਲੇ ਵਿੱਚ ਉਹਨੂੰ ਗੁਣ ਦੇ ਦਿੰਦਾ, ਪਰ ਸ਼ਰਤ ਇੱਕ ਹੈ, ਉਹ ਗੁਰੂ ਕੋਲ ਆ ਕੇ ਐਡਮਿਟ ਕਰੇ। ਐਡਮਿਟ ਸਮਝਦੇ ਹੋ? ਮੰਨੇ ਅੰਦਰੋਂ ਕਿ ਹਮ ਅਵਗਣ ਭਰੇ ਏਕ ਗੁਣ ਨਾਹੀ।